ਕਿ ਮਕਾਨ ਪ੍ਰਾਈਵੇਟ ਘਰਾਣਿਆਂ ਨੇ ਬਣਾ ਕੇ ਵੇਚਣੇ ਆ, ਮਕਾਨ ਕਾਰਪੋਰੇਟ ਘਰਾਣਿਆਂ ਨੇ ਬਣਾ ਕੇ ਵੇਚਣੇ ਆ, ਇੰਚਾਂ ਦੇ ਹਿਸਾਬ ਨਾਲ ਜ਼ਮੀਨ ਦਾ ਮੁੱਲ ਪਾਉਣਾ ਹੈ ਤੇ ਸ਼ੋਰੂਮ, ਦੁਕਾਨਾਂ, ਪਾਰਕ ਇਹ ਉਹ ਕੱਟ ਕੇ ਸਾਰਾ ਉਦਯੋਗਿਕ ਘਰਾਣੇ ਨੇ ਉੱਥੇ ਖੇਡ ਰਚਾਉਣੀ ਹੈ ਪੈਸੇ ਦੀ, ਤੇ ਦੱਸੀ ਜਾ ਰਹੀ ਹੈ ਕਿਸਾਨਾਂ ਨੂੰ। ਫਿਰ ਜੇ ਕਿਸਾਨਾਂ ਨੂੰ ਉਹ ਮਨਜ਼ੂਰ ਨਹੀਂ ਤਾਂ ਤੁਸੀਂ ਤਰਲੋ ਮੱਛੀ ਕਿਉਂ ਹੋ ਭਾਈ? ਤੁਸੀਂ ਹਰ ਹੀਲੇ ਜ਼ਮੀਨ ਹਥਿਆਉਣ ਲਈ ਕਿਉਂ ਤਰਲੋ ਮੱਛੀ? ਜਨਾਬ, ਜੇ ਤੁਹਾਡੀ ਪਾਲਿਸੀ ਇੰਨੀ ਬਾਕਮਾਲ ਸੀ, ਫਿਰ ਤੁਸੀਂ ਐਸਕੇਐਮ ਦੀ ਬੈਠਕ ਚ ਆ ਕੇ ਉਹਦਾ ਗੁਣਗਾਨ ਕਿਉਂ ਨਹੀਂ ਕੀਤਾ? ਕਹਿੰਦੇ ਕਿ ਧਾਰਮਿਕ ਸਮਾਗਮ ਕਰਨ ਦੀ ਜ਼ਿੰਮੇਵਾਰੀ ਸਾਡੀ ਹੈ, ਸਰਕਾਰ ਇਹ 'ਚ ਦਖਲ ਨਾ ਦੇਵੇ। ਕਿ SGPC ਉਹ ਕਰਾ ਸਕਦੀ ਹੈ, ਸਾਡੇ ਵੀ ਗੁਰੂ ਨੇ, ਅਸੀਂ ਵੀ ਕਰਾ ਸਕਦੇ ਹਾਂ, ਸਾਡੀ ਵੀ ਸ਼ਰਧਾ ਹੈ, ਅਸੀਂ ਵੀ ਕਰਾ ਸਕਦੇ ਹਾਂ। ਇਹ ਕਿੱਥੇ ਲਿਖਿਆ ਜੀ ਕਿ ਸਰਕਾਰ ਕੋਈ ਧਾਰਮਿਕ ਸਮਾਗਮ ਨਹੀਂ ਕਰ ਸਕਦੀ, ਧਾਰਮਿਕ ਗੁਰੂ ਸਾਹਿਬਾਨ ਦੇ ਦਿਨ ਨਹੀਂ ਮਨਾ ਸਕਦੀ? ਉਹ ਕਹਿੰਦੇ ਆ ਜਾਓ। ਧਨਖੜ ਪਿਛਲੇ ਦਿਨਾਂ ਤੋਂ ਕਿਸਾਨੀ ਦੇ ਪੱਖ 'ਚ ਬੋਲਣ ਲੱਗ ਪਏ ਸੀ, ਕੁਝ ਸਵਾਲ ਕਰਨ ਲੱਗ ਪਏ ਸੀ, ਦੇਰ ਨਾਲ ਹੀ ਸੀ ਕਿ ਜੇਪੀ ਨੱਡਾ ਹੋਰਾਂ ਨੇ ਰਾਜ ਸਭਾ 'ਚ ਮਤਲਬ ਕਿ ਮੁਖੀ ਉਪ ਰਾਸ਼ਟਰਪਤੀ ਦੇ ਹੁੰਦਿਆਂ, ਜਗਦੀਪ ਧਨਖੜ ਦੇ ਹੁੰਦਿਆਂ ਇਹ ਕਹਿਤਾ ਕਿ ਜੋ ਬੋਲਣਾ ਤੁਸੀਂ ਬੋਲੀ ਜਾਓ, ਤੁਹਾਡਾ ਕਿਹੜਾ ਕੋਈ ਰਿਕਾਰਡ ਹੋਣਾ, ਰਿਕਾਰਡ ਤਾਂ ਸਿਰਫ ਮੇਰਾ ਹੋਊਗਾ। ਜਗਦੀਪ ਧਨਖੜ ਹੋਰੀ ਕਹਿੰਦੇ ਕਿ ਜੇਪੀ ਨੱਡਾ ਨੂੰ ਉਸ ਸਮੇਂ ਟੋਕ ਤਾਂ ਨਹੀਂ ਸਕੇ, ਪਰ ਕਹਿੰਦੇ ਕਿ ਉਹ ਇਸ ਗੱਲ ਨੂੰ ਆਪਣਾ ਅਪਮਾਨ ਮੰਨ ਗਏ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling land pooling ਨੀਤੀ ਦੇ ਵਿੱਚ ਪੰਜਾਬ ਸਰਕਾਰ ਮਜਬੂਰ ਹੋ ਗਈ ਬਦਲਾਅ ਕਰਨ ਲਈ। ਵੈਸੇ ਉਹ ਹਰ ਪਲੇਟਫਾਰਮ ਤੇ ਆਪਣੀ ਇਸ ਪਾਲਿਸੀ ਦਾ ਢੰਡੋਰਾ ਪਿੱਟ ਰਹੀ ਹੈ ਕਿ ਬਾ ਕਮਾਲ ਪਾਲਿਸੀ ਆ, ਕਿਸਾਨ ਹਿਤੈਸ਼ੀ ਪਾਲਿਸੀ ਹੈ, ਕਿਸਾਨ ਹਿੱਤ ਦੇ ਲਈ ਇਹ ਪਾਲਿਸੀ ਲਿਆਂਦੀ ਗਈ ਹੈ। ਸਮਝ ਨਹੀਂ ਆਉਂਦੀ ਕਿ ਮਕਾਨ ਪ੍ਰਾਈਵੇਟ ਘਰਾਣਿਆਂ ਨੇ ਬਣਾ ਕੇ ਵੇਚਣੇ ਆ, ਮਕਾਨ ਕਾਰਪੋਰੇਟ ਘਰਾਣਿਆਂ ਨੇ ਬਣਾ ਕੇ ਵੇਚਣੇ ਆ, ਇੰਚਾਂ ਦੇ ਹਿਸਾਬ ਨਾਲ ਜ਼ਮੀਨ ਦਾ ਮੁੱਲ ਪਾਉਣਾ ਹੈ ਤੇ ਸ਼ੋਰੂਮ, ਦੁਕਾਨਾਂ, ਪਾਰਕ ਇਹ ਉਹ ਕੱਟ ਕੇ ਸਾਰਾ ਉਦਯੋਗਿਕ ਘਰਾਣੇ ਨੇ ਉੱਥੇ ਖੇਡ ਰਚਾਉਣੀ ਹੈ ਪੈਸੇ ਦੀ, ਤੇ ਦੱਸੀ ਜਾ ਰਹੀ ਹੈ ਕਿਸਾਨ ਹਿਤੈਸ਼ੀ। ਹੁਣ ਜੇਕਰ ਇਹ ਸੱਚਮੁੱਚ ਕਿਸਾਨ ਹਿਤੈਸ਼ੀ ਯੋਜਨਾ ਲੈ ਕੇ ਆਈ ਹੈ ਮਾਨ ਸਰਕਾਰ, ਫਿਰ ਜੇ ਕਿਸਾਨਾਂ ਨੂੰ ਉਹ ਮਨਜ਼ੂਰ ਨਹੀਂ ਤਾਂ ਤੁਸੀਂ ਤਰਲੋ ਮੱਛੀ ਕਿਉਂ ਹੋ ਭਾਈ? ਤੁਸੀਂ ਹਰ ਹੀਲੇ ਜ਼ਮੀਨ ਹਥਿਆਉਣ ਲਈ ਕਿਉਂ ਤਰਲੋ ਮੱਛੀ ਹੋ? ਜਿਸ ਦਿਨ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਹਵਾਲੇ ਨੋਟੀਫਿਕੇਸ਼ਨ ਜਾਰੀ ਕਰਦੇ ਨੇ, ਅਖਬਾਰਾਂ 'ਚ ਇਸ਼ਤਿਹਾਰ ਜਾਰੀ ਹੁੰਦੇ ਨੇ, ਨੰਬਰ ਜ਼ਮੀਨਾਂ ਦੇ ਜਾਰੀ ਹੁੰਦੇ ਨੇ, ਉਹਦੇ ਨਾਲ ਇਹ ਤੈਅ ਹੋ ਗਿਆ ਕਿ ਜ਼ਮੀਨਾਂ ਸਰਕਾਰੀ ਹੋ ਗਈਆਂ। ਠੀਕ ਹੈ, ਜਿੰਨੀ ਦੇਰ ਕਬਜ਼ਾ ਨਹੀਂ ਹੁੰਦਾ, ਜਿੰਨੀ ਦੇਰ ਉਹਦੇ ਉੱਤੇ ਡਿਵੈਲਪਮੈਂਟ ਸਿਸਟਮ ਸ਼ੁਰੂ ਨਹੀਂ ਹੁੰਦਾ, ਇੱਟਾਂ ਰੋੜੇ ਨਹੀਂ ਆ ਕੇ ਡਿੱਗਦੇ, ਉਨੀ ਦੇਰ ਖੇਤੀ ਕਰਨੀ ਆ ਕਰ ਲਓ, ਪਰ ਤੁਸੀਂ ਇਹਨੂੰ ਨਾ ਗਿਰਵੀ ਰੱਖ ਸਕਦੇ ਹੋ, ਨਾ ਗਹਿਣੇ ਰੱਖ ਸਕਦੇ ਹੋ, ਨਾ ਇਹਦੇ ਤੇ ਲਿਮਟ ਬਣਾ ਸਕਦੇ ਹੋ, ਨਾ ਠੇਕੇ ਤੇ ਦੇ ਸਕਦੇ ਹੋ। ਹੁਣ ਜਿਹਦੀ ਹੈ ਮਾਲਕੀ ਕਰ ਲਓ ਜੋ ਕਰਨਾ, ਖੇਤੀ ਕਿਸੇ ਹੋਰ ਤੋਂ ਕਰਾਉਣੀ ਹੈ ਕਰਾਈ ਜਾਓ, ਪਰ ਕਾਗਜ਼ੀ ਪੱਤਰੀ ਹੁਣ ਸਰਕਾਰੀ ਹੋ ਗਈ। ਪਰ ਤੁਹਾਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਸਾਲ ਦਾ ਤੀਹ ਹਜ਼ਾਰ ਰੁਪਇਆ ਦੇਣਾ ਮੰਨਿਆ ਸਰਕਾਰ ਨੇ ਕਿ ਤੁਹਾਤੋਂ ਜ਼ਮੀਨ ਐਕਵਾਇਰ ਕਰ ਲਈ, ਜਿੰਨੇ ਏਕੜ ਤੁਹਾਡੀ ਆਊਗੀ ਉਹਦੀ ਐਵਰੇਜ ਪ੍ਰਤੀ ਏਕੜ ਦੇ ਹਿਸਾਬ ਨਾਲ ਤੀਹ ਹਜ਼ਾਰ ਤੁਹਾਨੂੰ ਮਿਲੂ। ਜਿਹਦੀ ਆਈਓ ਇੱਕ, ਉਹਨੂੰ ਸਾਲ ਦਾ ਤੀਹ ਹਜ਼ਾਰ ਮਿਲਣਾ। ਇਸ ਨੂੰ ਲੈ ਕੇ ਵੀ ਸਵਾਲ ਹੋਇਆ ਵੀ ਕਿ ਇਹ ਤਾਂ ਜਮਾਂ ਹੀ ਠੱਗੀ ਠੋਰੀ ਆ, ਪਰ ਜਿਹੜੀ ਜ਼ਮੀਨ ਤੁਸੀਂ ਲੈਣੀ ਆ ਉਹਦੇ ਵਿੱਚੋਂ ਜਿੰਨਾ ਹਿੱਸਾ ਕਿਸਾਨ ਨੂੰ ਵਾਪਸ ਮਿਲਣਾ, ਜੇ ਮੰਨ ਲਓ ਦਸ ਕਿੱਲਿਆਂ ਵਿੱਚੋਂ ਦੋ ਕਿੱਲੇ ਵਾਪਸ ਮਿਲਣ ਦੀ ਗੱਲਾਂ ਕਰਦੇ ਨੇ ਕਿ ਵੀਹ ਪਰਸੈਂਟ ਵਾਪਸ ਮਿਲਣੀ ਆ, ਤਾਂ ਦੋ ਕਿੱਲਿਆਂ ਨੂੰ ਡਿਵੈਲਪ ਕਰਨ ਦੇ ਜੇ ਦੋ ਕਰੋੜ ਲੱਗਣਗੇ ਤਾਂ ਉਹ ਤੁਸੀਂ ਦੇਣੀ ਹੈ ਜੀ, ਉਹ ਕਿਸਾਨ ਦੇ ਪੱਲੇ ਪੈਣਾ। ਅਸੀਂ ਦੇਵਾਂਗੇ ਕਿੱਲੇ ਦਾ ਤੀਹ ਹਜ਼ਾਰ, ਤੁਸੀਂ ਡਿਵੈਲਪਮੈਂਟ ਦਾ ਦਓਗੇ ਕਰੋੜਾਂ। ਚਲੋ, ਇਹ ਮੁੱਦਿਆਂ ਦੇ ਉੱਤੇ ਜਦੋਂ ਬਹਿਸ ਚੱਲ ਰਹੀ ਸੀ ਜਾਂ ਇਸ ਨੀਤੀ ਦੀ ਤਰੀਕਾਕਾਰ ਦੀ, ਜਾਂ ਇਹ ਵੀ ਸਵਾਲ ਆ ਰਿਹਾ ਸੀ ਕਿ ਪੰਜਾਬ ਨੂੰ ਕਿੰਨੇ ਘਰਾਂ ਦੀ ਲੋੜ ਹੈ, ਕਿਹਨੂੰ ਖੁਸ਼ ਕਰਨਾ ਹੈ, ਕਿਹਦੇ ਲਈ ਤੁਸੀਂ ਪਲਾਟ ਬਣਾਉਣੇ ਆ, ਇਸ ਖਜ਼ਾਨੇ 'ਚ ਵੀ ਪੈਸਾ ਲਿਆਉਣਾ ਤੇ ਕਿਹਦਾ ਦੋ ਨੰਬਰ ਦਾ ਪੈਸਾ ਇੱਕ ਨੰਬਰ 'ਚ ਕਰਨਾ, ਕਿੰਨੇ ਸਵਾਲ ਉੱਠ ਰਹੇ ਸੀ। ਰਾਜਨੀਤਿਕ ਧਿਰਾਂ ਵੀ ਕਿਸਾਨਾਂ ਦਾ ਰੁੱਖ, ਪਿੰਡਾਂ ਦੇ ਲੋਕਾਂ ਦਾ ਰੁੱਖ ਸਮਝ ਕੇ ਵੀ ਇਹ ਇਕੱਲਾ ਕਿਸਾਨੀ ਮਸਲਾ ਨਹੀਂ, ਇਹ ਖੇਤ ਮਜ਼ਦੂਰ ਦਾ ਵੀ ਮਸਲਾ ਤੇ ਪਿੰਡ ਦਾ ਵੀ ਮਸਲਾ ਹੈ, ਇਹ ਪਿੰਡ ਉਜਾੜੇ ਵੱਲ ਨੂੰ ਨੀਤੀ ਜਾ ਰਹੀ ਆ। ਸੋ ਰਾਜਨੀਤਿਕ ਧਿਰਾਂ ਵੀ ਮੈਦਾਨ 'ਚ ਆਉਣ ਲੱਗੀਆਂ। ਕਾਂਗਰਸੀਆਂ ਨੇ ਕੱਲ੍ਹ ਜਿਵੇਂ ਧਰਨਾ ਲਾ ਲਿਆ, ਅਕਾਲੀਆਂ ਨੇ ਅੱਜ ਲਾ ਲਿਆ, ਐਸਕੇਐਮ ਨੇ ਹੈ ਨਾ ਮਤਲਬ ਕਿ ਆਪਣੀ ਮੀਟਿੰਗ ਕਰ ਲਈ ਸਰਬ ਦਲ ਦੀ। ਤੇ ਜਨਾਬ, ਜੇ ਤੁਹਾਡੀ ਪਾਲਿਸੀ ਇੰਨੀ ਬਾਕਮਾਲ ਸੀ, ਫਿਰ ਤੁਸੀਂ ਐਸਕੇਐਮ ਦੀ ਬੈਠਕ 'ਚ ਆ ਕੇ ਉਹਦਾ ਗੁਣਗਾਨ ਕਿਉਂ ਨਹੀਂ ਕੀਤਾ? ਕਿਸਾਨ ਜਥੇਬੰਦੀਆਂ ਨੂੰ ਉੱਥੇ ਮਨਾ ਲੈਂਦੇ ਕਿ ਵੀ ਬਾਕਮਾਲ ਹੈ, ਕਿਸਾਨਾਂ ਨੂੰ ਆਪੇ ਉਹ ਸਮਝਾ ਲੈਂਦੇ। ਤੁਹਾਡੇ ਲਈ ਤਾਂ ਰਾਹ ਮੋਕਲਾ ਹੋ ਗਿਆ ਸੀਗਾ, ਤੁਹਾਡੇ ਲਈ ਤਾਂ ਰਾਹ ਆਸਾਨ ਹੋ ਗਿਆ ਸੀ ਇਸ ਨੂੰ ਲਾਗੂ ਕਰਨ ਲਈ। ਆ ਕੇ ਕਿਸਾਨਾਂ 'ਚ ਗੱਲ ਕਰਦੇ, ਮੀਡੀਆ ਵੀ ਲਾਈਵ ਕਰ ਰਿਹਾ ਸੀ, ਸਾਰਾ ਕੁਝ ਚੱਲ ਰਿਹਾ ਸੀ, ਉੱਥੋਂ ਸਾਡੀ ਗੱਲ ਚਲੀ ਜਾਂਦੀ। ਪਰ ਨਹੀਂ, ਤੁਸੀਂ ਐਸਕੇਐਮ ਦੀ ਬੈਠਕ 'ਚੋਂ ਭਗੌੜੇ ਹੋਏ ਤੇ ਉਸ ਤੋਂ ਬਾਅਦ ਤੁਸੀਂ ਆਪ ਮੇਜ਼ ਕੁਰਸੀਆਂ ਲਾ ਕੇ ਪ੍ਰੈਸ ਕਾਨਫਰੰਸ ਕਰਕੇ ਉਸ ਪਾਲਿਸੀ ਦਾ ਗੁਣਗਾਨ ਕੀਤਾ। ਤੇ ਜੇ ਉਹਦਾ ਬਖਿਆਨ ਕਰਦੇ ਆ ਉਹ ਦਰੁਸਤ ਸੀ, ਫਿਰ ਅਗਲੀ ਸਵੇਰ ਚੜ੍ਹਦਿਆਂ ਤੱਕ ਉਹ 'ਚ ਬਦਲਾਅ ਕਿਉਂ ਸ਼ੁਰੂ ਹੋ ਗਿਆ ਜਨਾਬ? ਉਹ ਤੀਹ ਹਜ਼ਾਰ ਪ੍ਰਤੀ ਏਕੜ ਵਾਲਾ ਫਾਰਮੂਲਾ ਪੰਜਾਹ ਹਜ਼ਾਰ ਪ੍ਰਤੀ ਏਕੜ ਤੇ ਕਿਉਂ ਆਇਆ, ਜਦੋਂ ਕਿ ਚੁੱਪਚਾਪ ਤੁਸੀਂ ਜ਼ਮੀਨ ਵੀ ਵਧਾ ਲਈ? ਪਹਿਲਾਂ ਇੱਕ ਸੌ ਅਠਵੰਜਾ ਪਿੰਡਾਂ ਦੀ ਗੱਲ ਸੀ, ਹੁਣ ਇੱਕ ਸੌ ਚੌਂਹਠ ਪਿੰਡਾਂ ਦੀ ਗੱਲ ਆ। ਪਹਿਲਾਂ ਸੱਠ ਹਜ਼ਾਰ ਏਕੜ ਦੀ ਗੱਲ ਸੀ, ਹੁਣ ਪੈਂਹਠ ਹਜ਼ਾਰ ਏਕੜ ਦੀ ਗੱਲ ਆ, ਜਿਸ ਚੋਂ ਚੌਵੀ ਹਜ਼ਾਰ ਏਕੜ ਤੋਂ ਵੱਧ ਕੱਲੀ ਲੁਧਿਆਣੇ 'ਚ ਹੈ। ਤੇ ਤੁਸੀਂ ਇਸ ਤਹਿਤ ਗਾਂਹ ਵੱਧ ਗਏ ਕਿ ਲਓ ਜੀ ਅਸੀਂ ਤੀਹ ਹਜ਼ਾਰ ਤੋਂ ਪੰਜਾਹ, ਚੁੱਪਚਾਪੇ। ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਜਨਤਕ ਰੈਲੀ 'ਚ ਸੰਬੋਧਨ ਕਰਕੇ ਲੈਂਡ ਪੂਲਿੰਗ ਪਾਲਿਸੀ ਦਾ ਗੁਣਗਾਨ ਕਰਦੇ ਨੇ, ਕਿਸਾਨ ਹਿਤੈਸ਼ੀ ਦੱਸਦੇ ਨੇ, ਪੰਜਾਬ ਹਿਤੈਸ਼ੀ ਦੱਸਦੇ ਨੇ, ਤੇ ਕਹਿੰਦੇ ਜੀ ਅਸੀਂ ਵਧਾਤੀ। ਫਿਰ ਵਧਾਈ ਕਿਉਂ ਭਾਈ? ਤੁਹਾਡੀ ਪਾਲਿਸੀ ਤਾਂ ਤੀਹ ਹਜ਼ਾਰ ਵਾਲੀ ਬਹੁਤ ਵਧੀਆ ਸੀ।
ਮੰਤਰੀ ਸਾਹਿਬ ਬੈਠਕ ਕਰਦੇ ਨੇ, ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਨੇ, ਕਹਿੰਦੇ ਜੀ ਇਤਰਾਜ਼ ਦਾ ਮੈਨੂੰ ਪਤਾ ਨਹੀਂ। ਦੱਸੋ ਨਾ ਕਿ ਸੋਲਾਂ ਸੌ ਤੋਂ ਵੱਧ ਇਤਰਾਜ਼ ਇਹਦੇ ਖਿਲਾਫ ਆਏ ਤੇ ਹੱਕ 'ਚ ਸਿਰਫ ਪੰਜ ਆਏ, ਕਿਉਂ ਨਹੀਂ ਦੱਸਦੇ ਮੰਤਰੀ ਸਾਹਿਬ? ਤੇ ਕਹਿੰਦੇ ਜੀ ਇੱਕ ਸੌ ਚੌਂਹਠ ਪਿੰਡਾਂ ਦੇ ਲੋਕ ਜਿਹੜੇ ਅਸੀਂ ਅੱਜ ਜ਼ਮੀਨਾਂ ਅਕਵਾਇਰ ਕਰਨੀ, ਉਹਦੇ ਬੰਦੇ ਆ ਕੇ ਸਹਿਮਤੀ ਪ੍ਰਗਟਾ ਗਏ। ਕਿੰਨੇ ਪਿੰਡਾਂ ਤੋਂ ਕਿੰਨੇ ਲੋਕ ਆਏ, ਕਰੋ ਜਨਤਕ ਉਹਨਾਂ ਦੇ ਨਾਮ, ਉਹਨਾਂ ਦਾ ਆਧਾਰ ਕਾਰਡ, ਉਹਨਾਂ ਦੇ ਜ਼ਮੀਨਾਂ ਦੇ ਨੰਬਰ, ਫੋਟੋ ਬਣਾ ਕੇ ਵੀਡੀਓ ਜਾਰੀ ਕਰ ਦਿੰਦੇ। ਤੁਸੀਂ ਤਾਂ ਵੀਡੀਓ ਬਣਾਉਣ ਦੇ, ਰੀਲਾਂ ਬਣਾਉਣ ਦੇ ਮਾਹਰ ਹੋ, ਸੋਸ਼ਲ ਮੀਡੀਆ ਟੀਮ ਹੈ, ਇਹ ਕਿਉਂ ਨਹੀਂ ਜਨਤਕ ਕੀਤਾ? ਫਿਰ ਤੁਸੀਂ ਪੰਜਾਹ ਹਜ਼ਾਰ ਤੇ ਵੀ ਨਹੀਂ ਰੁਕੇ, ਤੁਸੀਂ ਕੈਬਨਿਟ ਬੈਠਕ ਬੁਲਾਈ। ਕੈਬਨਿਟ ਬੈਠਕ ਬੁਲਾ ਕੇ ਹੁਣ ਕਹਿੰਦੇ ਜੀ ਲੱਖ ਰੁਪਈਆ ਦਿਆ ਕਰਾਂਗੇ ਪ੍ਰਤੀ ਏਕੜ ਦੇ ਹਿਸਾਬ ਨਾਲ ਹਰ ਸਾਲ, ਤੇ ਜਦੋਂ ਤੱਕ ਡਿਵੈਲਪਮੈਂਟ ਦਾ ਕੰਮ ਸ਼ੁਰੂ ਨਹੀਂ ਹੁੰਦਾ ਕਿਸਾਨ ਖੇਤੀ ਕਰਦਾ ਰਹੇ ਉਹਦੇ ਤੇ, ਕੋਈ ਜ਼ੋਰ ਜ਼ਬਰਦਸਤੀ ਨਹੀਂ, ਦਮ ਤੇ ਵੀ ਭਰਦੇ ਆ, ਕੋਈ ਜਬਰੀ ਰਜਿਸਟਰੀ ਨਹੀਂ। ਜਦ ਕਿ ਜਬਰੀ ਆ, ਉਹ 'ਚ ਨਿਯਮ ਲਿਖੇ ਹੋਏ ਨੇ ਕਿ ਜੇ ਆਲੇ ਦੁਆਲੇ ਵਾਲੇ ਦੇ ਦੇਣ, ਗਵਲਾ ਦੇਣਾ ਨਾ ਮੰਨੇ ਤਾਂ ਪੁਰਾਣੇ ਐਕਟ ਦੇ ਤਹਿਤ ਉਹਦਾ ਲੈ ਲਿਆ ਜਾਊਗਾ ਜੀ ਜ਼ਮੀਨ ਦਾ ਕਬਜ਼ਾ। ਹਾਂ, ਤੁਸੀਂ ਕੈਬਨਿਟ ਦੀ ਬੈਠਕ 'ਚ ਫੈਸਲਾ ਕਰ ਲਿਆ ਕਿ ਹੁਣ ਅਸੀਂ ਲੱਖ ਰੁਪਈਆ ਮਹੀਨਾ ਤੱਕ ਸਾਲ ਦਾ ਵੀ ਦਿਆਂਗੇ, ਲੱਖ ਰੁਪਈਆ ਸਾਲ ਇੱਕ ਕਿੱਲੇ ਦਾ ਦਵਾਂਗੇ, ਤੇ ਉਹ ਤੋਂ ਬਾਅਦ ਵੀ ਜਦੋਂ ਤੱਕ ਪੂਰਾ ਡਿਵੈਲਪ ਹੋ ਕੇ ਨਹੀਂ ਜਾਂਦਾ ਤਦ ਤੱਕ ਦਸ ਫੀਸਦੀ ਉਹ 'ਚ ਵਾਧਾ ਕਰਦੇ ਰਵਾਂਗੇ। ਇਹਦਾ ਮਤਲਬ ਤੁਹਾਨੂੰ ਉਮੀਦ ਹੈ ਕਿ ਤਿੰਨ ਸਾਲ ਤੋਂ ਤੋਂ ਇਹ ਡਿਵੈਲਪ ਨਹੀਂ ਹੋਣੀ, ਜਾਂ ਤੁਹਾਨੂੰ ਲੱਗਦਾ ਕਿ ਅਸੀਂ ਤੁਰੰਤ ਕਰ ਦੇਣੀ ਹੈ, ਗੱਲਾਂ ਹੀ ਨੇ। ਹੁਣ ਤੁਸੀਂ ਜਾਣਦੇ ਹੋਵੋਗੇ ਸੱਚਾਈ ਕੀ ਹੈ। ਪਰ ਤੀਹ ਤੋਂ ਪੰਜਾਹ, ਪੰਜਾਹ ਤੋਂ ਲੱਖ ਤੱਕ ਦੀ ਗੱਲ ਕਿਹੜੇ ਦਬਾਅ ਹੇਠ ਆਈ? ਪਰ ਇਹਦੇ ਨਾਲ ਵੀ ਕੀ ਪੰਜਾਬ ਦੀ ਖੇਤੀ ਵਾਲੀ ਜ਼ਮੀਨ ਦਾ ਘਟਣਾ, ਮੁੱਖ ਮੰਤਰੀ ਸਾਹਿਬ ਦਮ ਭਰਦੇ ਆ ਕਿ ਜ਼ਮੀਨ ਲੈਣ ਤੋਂ ਬਾਅਦ ਵੀ ਚੌਂਹਠ ਪੈਂਹਠ ਹਜ਼ਾਰ ਏਕੜ ਲੈਣ ਤੋਂ ਬਾਅਦ ਵੀ ਸਾਡਾ ਅਨਾਜ ਦਾ ਭੰਡਾਰ, ਉਹ ਭਾਈ ਦਹਾਕਿਆਂ ਬੱਧੀ ਤੁਸੀਂ ਚਾਰ ਲੱਖ ਏਕੜ ਪਹਿਲਾਂ ਹੋ ਚੁੱਕੀ ਆ, ਤਿੰਨ ਚਾਰ ਲੱਖ ਏਕੜ ਹੁਣ ਹੋ ਜਾਣੀ ਆ, ਲੱਖ ਏਕੜ ਦੇ ਕਰੀਬ ਜ਼ਮੀਨ ਰੇਲਵੇ ਦੇ ਥੱਲੇ ਆ ਰਹੀ ਹੈ, ਲੱਖ ਏਕੜ ਦੇ ਕਰੀਬ ਜ਼ਮੀਨ ਹੁਣ ਤੱਕ ਭਾਰਤਮਾਲਾ ਚ ਆ ਚੁੱਕੀ ਆ, ਪੈਂਹਠ ਹਜ਼ਾਰ ਏਕੜ ਤੁਸੀਂ ਲੈ ਲਈ ਆ, ਉੱਨੀ ਸਾਈਟਾਂ ਨੇ, ਲੱਖ ਦੇ ਗੇੜ 'ਚ ਇਹ ਪਹੁੰਚ ਜਾਣੀ ਆ। ਕਿਹਨੂੰ ਦੇਣੇ ਆ ਮਕਾਨ ਛੱਤ ਕੇ? ਇਹ ਕਿਹਦੀ ਮੰਗ ਹੈ? ਰਹਿਣਗੇ ਕਿੱਥੋਂ ਦੇ ਲੋਕ? ਤੇ ਇਸ ਨੁਕਤੇ ਤੇ ਸਰਕਾਰ ਲਗਾਤਾਰ ਘਿਰਦੀ ਜਾ ਰਹੀ ਆ, ਪਰ ਉਸ ਦੇ ਬਾਵਜੂਦ ਉਹ ਬਜਿੱਦ ਆ। ਇਹ ਬਜਿੱਦ ਕਿਉਂ ਆ? ਜੇ ਤੁਸੀਂ ਮਤਲਬ ਚੁਣ ਕੇ ਆਏ ਨੁਮਾਇੰਦੇ ਹੋ, ਹੈਂ, ਸਿਲੈਕਟਡ ਨਹੀਂ ਇਲੈਕਟਡ ਹੋ, ਫਿਰ ਜਨਾਬ ਲੋਕਾਂ ਦੀ ਰਾਏ ਨਾਲ ਬਣੇ ਸੀ ਤੁਸੀਂ ਤਾਂ। ਤੁਹਾਡਾ ਤਾਂ ਨਾਂ ਵੀ ਕਹਿੰਦੇ ਜੀ ਲੋਕਾਂ ਨੇ ਚੁਣ ਕੇ ਭੇਜਿਆ ਸੀ, ਹੁਣ ਲੋਕਾਂ ਦੀ ਗੱਲ ਵੀ ਸੁਣਨ ਨੂੰ ਤਿਆਰ ਨਹੀਂ, ਹੁਣ ਤੁਸੀਂ ਉਹ ਖਿਲਾਫ ਆਏ ਮਤੇ ਵੀ ਮੰਨਣ ਨੂੰ ਤਿਆਰ ਨਹੀਂ, ਹੁਣ ਉਹ ਆਏ ਇਤਰਾਜ਼ ਵੀ ਮੰਨਣ ਨੂੰ ਤਿਆਰ ਨਹੀਂ, ਤੇ ਹਰ ਹੀਲਾ ਵਸੀਲਾ ਤੁਸੀਂ ਕੈਬਨਿਟ ਚ ਲਿਆ, ਫੇਰ ਕਰ, ਛੋਟੀ ਪਰਚੀ ਜਾਰੀ ਕਰ, ਅੱਧਾ ਨੋਟੀਫਿਕੇਸ਼ਨ ਫੇਰ ਜਾਰੀ ਕਰ, ਨਾਲ ਉਹ ਚ ਐਡ ਕਰ, ਇੰਨਾ ਕੁਝ ਕਰ ਰਹੇ ਹੋ ਸਿਰਫ ਤੇ ਸਿਰਫ ਲੈਂਡ ਮਾਫੀਆ ਨੂੰ ਖੁਸ਼ ਕਰਨ ਲਈ, ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ, ਆਪਣੇ ਦਿੱਲੀ ਵਾਲੇ ਆਕਾਵਾਂ ਨੂੰ ਖੁਸ਼ ਕਰਨ ਲਈ ਤੁਸੀਂ ਪੰਜਾਬ ਦੀ ਜ਼ਮੀਨ ਤੇ ਡਾਕਾ ਮਾਰ ਰਹੇ ਹੋ, ਜਿਹਨੂੰ ਲੈ ਕੇ ਪੰਜਾਬ ਜਾਗਰੂਕ ਹੈ। ਲੋਕ ਸਮਝਣ ਲੱਗੇ ਨੇ ਕਿ ਤਿੰਨ ਖੇਤੀ ਕਾਨੂੰਨਾਂ ਵਰਗਾ ਕਾਨੂੰਨ ਸਾਡੇ ਤੇ ਥੋਪਿਆ ਜਾ ਰਿਹਾ ਤੇ ਪੰਜਾਬ ਕੋਲੋਂ ਇਹ ਉਪਜਾਊ ਝੋਟੇ ਦੇ ਸਿਰ ਵਰਗੀ ਜ਼ਮੀਨ ਖੋਹ ਕੇ ਕੰਕਰੀਟ ਦੇ ਜੰਗਲ ਉਸਾਰੇ ਜਾਣਗੇ ਤੇ ਕਿਸਾਨ, ਮਜ਼ਦੂਰ, ਖੇਤ ਮਜ਼ਦੂਰ ਤੇ ਪਿੰਡ ਦੇ ਛੋਟਾ ਦੁਕਾਨਦਾਰ, ਉਹਦੇ ਖੇਤੀ ਤੇ ਨਿਰਭਰ ਹੈ ਕਾਰੋਬਾਰ ਚਲਾਉਣ ਵਾਲੇ ਛੋਟੇ ਲੋਕ, ਉਹਨਾਂ ਦਾ ਮੁੜ ਵਸੇਵੇ ਦਾ ਕੋਈ ਹੀਲਾ ਵਸੀਲਾ ਹੀ ਨਹੀਂ ਹੋਣਾ। ਜਿਹਨੂੰ ਸ਼ੰਕਾ ਸ਼ੋਭਾ ਹੋਵੇ ਉਹ ਮੋਹਾਲੀ ਦੇ ਲੋਕਾਂ ਨੂੰ ਪੁੱਛ ਕੇ ਦੇਖ ਲਿਓ ਭਾਈ ਕੀ ਬਣਿਆ ਉਹਨਾਂ ਦਾ। ਜਿਵੇਂ ਤਿੰਨ ਖੇਤੀ ਕਾਨੂੰਨ ਸਮੇਂ ਮੈਂ ਗੱਲ ਕਰਦਾ ਸੀ ਕਿ ਹਿਮਾਚਲ ਦੇ ਸੇਬ ਵਾਲਿਆਂ ਨੂੰ ਪੁੱਛ ਕੇ ਦੇਖ ਲਿਓ ਉਹਨਾਂ ਨਾਲ ਕੀ ਬਣਿਆ। ਉਸੇ ਤਰ੍ਹਾਂ ਮੋਹਾਲੀ ਦੇ ਜਿਹੜੇ ਲੋਕ ਨਾ ਛਾਲਾਂ ਮਾਰਦੇ ਸੀ ਕਿ ਇੰਨੇ ਇੰਨੇ ਕਰੋੜ ਦਾ ਕਿੱਲਾ ਹੋ ਗਿਆ, ਹੁਣ ਉਹਨਾਂ ਨੂੰ ਸਮਝ ਆ ਗਈ ਔਰ ਪੰਜਾਬ ਨੂੰ ਵੀ ਸਮਝ ਆ ਰਹੀ ਹੈ। ਸੋ ਮਾਨ ਸਾਹਿਬ, ਤੁਸੀਂ, ਤੁਹਾਡੇ ਮੰਤਰੀ, ਤੁਹਾਡੀ ਸਰਕਾਰ ਰੈਲੀਆਂ ਚੋਂ ਸੰਬੋਧਨ ਕਰਨ ਦੀ ਬਜਾਏ, ਹੈ ਨਾ, ਪ੍ਰੈਸ ਕਾਨਫਰੰਸ ਸੰਬੋਧਨ ਕਰਨ ਦੀ ਬਜਾਏ, ਆਪਣੀ ਵੀਡੀਓ ਜਾਰੀ ਕਰਨ ਦੀ ਬਜਾਏ, ਆਪਣਾ ਟਵੀਟ ਕਰਨ ਦੀ ਬਜਾਏ ਬਾਨਵੇਂ ਰਾਹ ਨਾ ਅਪਣਾਓ। ਆਜੋ ਜਨਤਾ ਦੀ ਕਚਹਿਰੀ 'ਚ ਬੈਠ ਕੇ ਕਰ ਲਓ ਚਰਚਾ, ਕਰ ਲਓ ਡਿਬੇਟ, ਦੱਸ ਦਿਆਂਗੇ ਕਿ ਲੈਂਡ ਪੂਲਿੰਗ ਕਿੰਨੀ ਕੁ ਪੰਜਾਬ ਦੇ ਹਿੱਤ 'ਚ ਤੇ ਕਿੰਨੀ ਕੁ ਨਹੀਂ, ਕਿਹਦੇ ਹਿੱਤ ਲਈ ਹੈ, ਪੰਜਾਬ ਸਮਝ ਰਿਹਾ। ਸੋ ਇਸ ਲਈ ਇਹ ਮਾਮਲਾ ਵੱਡਾ ਅੰਦੋਲਨ ਦਾ ਰੂਪ ਧਾਰੂਗਾ ਤੇ ਇਹਦੇ ਲਈ ਲੋਕ ਜਾਗਰੂਕ ਨੇ ਤੇ ਇਸੇ ਲਈ ਰਾਜਨੀਤਿਕ ਧਿਰਾਂ ਹੁਣ ਉਹ ਧਿਰਾਂ congress ਤੇ ਅਕਾਲੀ bjp ਵਾਲੇ ਜਿਨ੍ਹਾਂ ਨੇ ਆਪਣੀਆਂ ਸਰਕਾਰਾਂ 'ਚ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਕੀਤਾ, ਅਮਲੀ ਰੂਪ ਅਪਣਾਇਆ ਹੈ, ਇਸੇ ਤਹਿਤ ਜ਼ਮੀਨਾਂ ਖੋਹੀਆਂ, ਹੁਣ ਉਹ ਵੀ ਕਿਸਾਨ ਹਿਤੈਸ਼ੀ, ਪਿੰਡ ਹਿਤੈਸ਼ੀ ਬਣੀਆਂ ਨੇ। ਇਸੇ ਨੂੰ ਸਿਆਸਤ ਕਹਿੰਦੇ ਆ ਜਨਾਬ। ਚਲੋ ਜੀ, ਮਾਮਲਾ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਵੀ ਵੱਡਾ ਬਣਦਾ ਜਾ ਰਿਹਾ। ਇੱਕ ਪਾਸੇ ਸਾਂਝੀ ਬਾਲਤਾ ਦੇ ਤੌਰ ਤੇ ਮਨਾਉਣ ਦੀਆਂ ਕੋਸ਼ਿਸ਼ਾਂ ਨੇ, ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਦੇ ਵਿੱਚ ਸਿੱਧਾ ਟਕਰਾਅ ਹੁੰਦਾ ਨਜ਼ਰ ਆ ਰਿਹਾ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਲਾਈ ਹੈ ਨਾ, ਸ੍ਰੀ ਹਰਿਮੰਦਰ ਸਾਹਿਬ ਦੀ ਫੋਟੋ ਲਾਈ ਤੇ ਹਰਿਮੰਦਰ ਸਾਹਿਬ ਦੀ ਫੋਟੋ ਨਾਲ ਡਿਜੀਟਲ ਛੇੜਛਾੜ ਕੀਤੀ ਗਈ, ਉਹਦੇ ਪਿੱਛੇ ਦੀ ਬੈਕਗ੍ਰਾਉਂਡ ਚੇਂਜ ਕੀਤੀ ਗਈ, ਉਹਦੇ ਨੂੰ ਲੈ ਕੇ ਸਵਾਲ ਖੜ੍ਹੇ ਹੋ ਗਏ ਕਿ ਅਸਲ ਤਸਵੀਰਾਂ ਪਈਆਂ ਨੇ, ਜੇ ਨਹੀਂ ਮਿਲਦੀਆਂ ਸ਼੍ਰੋਮਣੀ ਕਮੇਟੀ ਤੋਂ ਮੰਗ ਲਓ, ਕੋਈ ਆਪਣਾ ਫੋਟੋਗ੍ਰਾਫਰ ਭੇਜ ਕੇ ਉੱਥੋਂ ਸਰਕਾਰੀ ਤੌਰ ਤੇ ਬਣਵਾ ਲਓ, ਪਰ ਇਹ ਛੇੜਖਾਨੀ ਕਿਉਂ? ਤੇ ਉਸ ਵਿਵਾਦ ਤੋਂ ਬਚਦਿਆਂ ਹੋਇਆਂ ਅਗਲੀ ਵਾਰ ਫੋਟੋ ਦਰੁਸਤ ਕਰਕੇ ਲਾਉਣੀ ਸ਼ੁਰੂ ਕਰਤੀ। ਪਰ ਹੁਣ ਵਿਵਾਦ ਇਸ ਗੱਲ ਤੇ ਹੈ ਕਿ SGPC ਕਹਿੰਦੀ ਹੈ ਜੀ ਇਹ ਸਾਡਾ ਅਧਿਕਾਰ ਖੇਤਰ ਹੈ ਕਿ ਇਹ ਧਾਰਮਿਕ ਸਮਾਗਮ ਹੈ, ਸਰਕਾਰ ਉਹ 'ਚ ਸਹਿਯੋਗ ਕਰੇ। ਸਰਕਾਰ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ, ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਦਾ ਯੋਗਦਾਨ ਹੈ, ਪੰਜਾਬ ਦੀ ਉਹ ਇਬਾਦਤ ਵਾਲੀਆਂ ਜਿਹੜੀਆਂ ਧਰਤੀਆਂ ਨੇ, ਉਹਨਾਂ ਖੇ ਉਹਨਾਂ ਖੇਤਰਾਂ ਦੇ ਵਿਕਾਸ ਦੇ ਵਿੱਚ ਯੋਗਦਾਨ ਪਾਵੇ ਤੇ ਸਮਾਗਮਾਂ 'ਚ ਸਾਡਾ ਸ਼ਾਮਲ ਹੋ ਜਾਵੇ। ਪਰ ਕਹਿੰਦੇ ਕਿ ਧਾਰਮਿਕ ਸਮਾਗਮ ਕਰਨ ਦੀ ਜ਼ਿੰਮੇਵਾਰੀ ਸਾਡੀ ਹੈ, ਸਰਕਾਰ ਇਹ 'ਚ ਦਖਲ ਨਾ ਦੇਵੇ।
ਤੇ ਇਸ ਗੱਲ ਨੂੰ ਲੈ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹਿਲਾਂ ਪ੍ਰੈਸ ਕਾਨਫਰੰਸ ਵੀ ਕਰ ਚੁੱਕੇ ਨੇ, ਚਾਹੇ ਚਿੱਠੀ ਪੱਤਰ ਵੀ ਲਿਖ ਚੁੱਕੇ ਨੇ, ਅੱਜ ਵੀ ਮੀਡੀਆ 'ਚੋਂ ਬਿਆਨੀਆਂ ਦੇ ਰਹੇ ਸੀ, ਸਮਾਗਮਾਂ 'ਚ ਵੀ ਬੋਲ ਰਹੇ ਨੇ ਕਿ ਸਰਕਾਰ ਧੱਕਾ ਕਰ ਰਹੀ ਹੈ, ਤੇ ਮੁੱਖ ਮੰਤਰੀ ਵੀ ਖੁੱਲ੍ਹ ਕੇ ਬੋਲਣ ਲੱਗੇ। ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਦੇ ਉੱਤੇ ਹੁਣ ਬਜਿੱਦ ਨੇ ਕਿ ਸਰਕਾਰ ਆਪਣੇ ਪੱਧਰ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਏਗੀ, ਉਹਦੇ ਲੜੀਵਾਰ ਸਮਾਗਮ ਚੱਲਣਗੇ। ਉਹ ਕਹਿੰਦੇ ਜ਼ਿਲ੍ਹਾ ਪੱਧਰ ਤੇ ਕਰਾਂਗੇ, ਸਟੇਟ ਪੱਧਰੀ ਕਰਾਂਗੇ, ਉਹਦੇ ਵਿੱਚ ਵੱਖੋ ਵੱਖ ਵਿਧਾਵਾਂ ਤਹਿਤ ਕਰਾਂਗੇ। ਤੇ ਜਦੋਂ ਧਾਮੀ ਹੋਰਾਂ ਵੱਲੋਂ, SGPC ਵੱਲੋਂ ਲਗਾਤਾਰ ਸਵਾਲ ਆ ਰਹੇ ਸੀ ਤਾਂ ਉਹਦੇ ਜਵਾਬ ਦੇਣ ਤੇ ਵੀ ਮੁੱਖ ਮੰਤਰੀ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਜੀ ਕਾਪੀਰਾਈਟ ਹੈ ਕਿ SGPC ਉਹ ਕਰਾ ਸਕਦੀ ਹੈ, ਸਾਡੇ ਵੀ ਗੁਰੂ ਨੇ, ਅਸੀਂ ਵੀ ਕਰਾ ਸਕਦੇ ਹਾਂ, ਸਾਡੀ ਵੀ ਸ਼ਰਧਾ ਹੈ, ਅਸੀਂ ਵੀ ਕਰਾ ਸਕਦੇ ਹਾਂ। ਇਹ ਕਿੱਥੇ ਲਿਖਿਆ ਜੀ ਕਿ ਸਰਕਾਰ ਕੋਈ ਧਾਰਮਿਕ ਸਮਾਗਮ ਨਹੀਂ ਕਰ ਸਕਦੀ, ਧਾਰਮਿਕ ਗੁਰੂ ਸਾਹਿਬਾਨ ਦੇ ਦਿਨ ਨਹੀਂ ਮਨਾ ਸਕਦੀ? ਉਹ ਕਹਿੰਦੇ ਆ ਜਾਓ ਫਿਰ। ਇਹਦਾ ਮਤਲਬ ਇਹ ਟਕਰਾਅ ਵੱਡਾ ਹੋਏਗਾ, ਜਿਹਦਾ ਅਸਰ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਵੀ ਦਿਖੇਗਾ। ਤੇ ਆਉਂਦੇ ਸਮੇਂ ਦੇ ਵਿੱਚ ਜਦੋਂ ਇਹ ਨਵੰਬਰ ਤੱਕ ਜਾਂਦੇ ਜਾਂਦੇ ਦਿਹਾੜਾ ਮਨਾਇਆ ਜਾਣ ਤੋਂ ਪਹਿਲਾਂ ਲਗਾਤਾਰ ਉਸ ਨੂੰ ਸਮਰਪਿਤ ਸਮਾਗਮ ਸ਼ੁਰੂ ਹੋ ਗਏ ਨੇ, ਸੋ ਫਿਰ ਉੱਥੇ ਵੀ ਇਹ ਅਸਰ ਪੈਣਾ। ਹੁਣ ਇਹ ਸਭ ਦੇ ਦਰਮਿਆਨ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵਿੱਚ ਕੁੱਦੇ ਨੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹ ਦਿੱਤੀ ਕਿ ਜੀ ਤੁਸੀਂ ਪਹਿਲਾਂ ਤਾਂ ਅੰਮ੍ਰਿਤਧਾਰੀ ਸਿੱਖ ਬਣੋ, ਪਹਿਲਾਂ ਤਾਂ ਸੰਪੂਰਨ ਸਿੱਖ ਰੱਖੋ, ਬਣੋ, ਕੇਸ ਰੱਖੋ, ਦਾੜ੍ਹੀ ਰੱਖੋ, ਹੈ ਨਾ, ਪੰਜ ਕਕਾਰਾਂ ਦੇ ਧਾਰਨੀ ਬਣੋ, ਤੇ ਆਪਣੇ ਮੰਤਰੀਆਂ ਨੂੰ ਵੀ ਕਹੋ, ਹੈ ਨਾ, ਜਿੰਨੇ ਸਿੱਖ ਮੰਤਰੀ ਨੇ ਉਹ ਤਾਂ ਘੱਟੋ ਘੱਟ, ਹੈ ਨਾ, ਗੁਰੂ ਦੇ ਉਸ ਰੂਪ ਚ ਆਉਣ ਜਿਹਦਾ ਫਰਮਾਨ ਗੁਰੂ ਸਾਹਿਬ ਨੇ ਦਿੱਤਾ। ਸੋ ਇਸ ਲਈ ਗੜਗੱਜ ਸਾਹਿਬ ਤਾਂ ਇਸ ਫਾਰਮੂਲੇ ਤਹਿਤ ਮੁੱਖ ਮੰਤਰੀ ਉਹਨਾਂ ਨੂੰ ਅੰਮ੍ਰਿਤਧਾਰੀ ਬਣਾ ਕੇ ਕਹਿੰਦੇ ਫਿਰ ਦੇਖਦੇ ਹਾਂ, ਫਿਰ ਕਰੋ। ਇੱਧਰ ਇਸ ਟਕਰਾਅ ਵਾਲੀ ਸਥਿਤੀ ਦੇ ਦਰਮਿਆਨ ਹੀ ਮੁੱਖ ਮੰਤਰੀ ਭਗਵੰਤ ਮਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ। ਚਲੋ ਉਹਨਾਂ ਨੇ ਫਿਰ ਦਮ ਭਰਿਆ ਕਿ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਨੇ ਧਮਕੀਆਂ ਦਿੱਤੀਆਂ, ਜਿਨ੍ਹਾਂ ਦੀ ਈਮੇਲ ਆ ਰਹੀਆਂ। ਭਾਈ ਇੰਨੇ ਦਿਨ ਹੋ ਗਏ, ਪੰਦਰਾਂ ਦਿਨ ਦਾ ਵਕਫਾ ਹੋ ਚੱਲਿਆ ਤੇ ਨੌ ਨੌ ਈਮੇਲ ਆ ਗਈਆਂ। ਮਤਲਬ ਪਹਿਲਾਂ ਚਾਰ ਦੀ ਗੱਲ ਸੀ, ਫਿਰ ਪੰਜਵੀਂ ਈਮੇਲ ਤੇ ਆ ਗਏ, ਫਿਰ ਛੇਵੀਂ ਤੇ ਆ ਗਏ, ਤੇ ਹੁਣ ਤਾਂ ਨੌ ਈਮੇਲ ਆ ਗਈਆਂ ਜਿਹੜੀਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਧਮਕੀ ਵਾਲੀਆਂ ਨੇ, ਤੇ ਅਜੇ ਤੱਕ ਤੁਸੀਂ ਉੱਥੇ ਤੱਕ ਪਹੁੰਚੇ ਹੀ ਨਹੀਂ ਗੇ ਕਿ ਕੌਣ ਧਮਕੀ ਦੇ ਰਿਹਾ, ਕੀ ਕੌਣ ਕਾਰਵਾਈ ਪਾ ਰਿਹਾ, ਕਿਹਦੀ ਸ਼ਰਾਰਤ ਹੈ ਇਹਦੇ ਪਿੱਛੇ। ਆ ਫੜ ਲਿਆ ਜੀ, ਇੱਕ ਸੂਬੇ ਫੜ ਲਿਆ ਜੀ, ਹਰਿਆਣੇ ਤੋਂ ਫੜ ਲਿਆ ਜੀ, ਤਾਰਾਂ ਜੀ ਉੱਥੇ ਤੱਕ ਜੁੜ ਗਈਆਂ ਜੀ, ਫਲਾਣੇ ਸੂਬੇ ਤੱਕ ਚਲੀ ਗਈ ਜੀ ਗੱਲ ਜੀ, ਉੱਥੋਂ ਕਨੈਕਸ਼ਨ ਹੈ। ਤੇ ਅਸਲੀ ਸੂਤਰ ਕਿੱਥੇ ਅਜੇ ਤੱਕ ਬਈ? ਨਾ ਧਮਕੀ ਆਉਣੀ ਰੁਕੀ, ਨਾ ਧਮਕੀ ਦਾ ਤਰੀਕਾਕਾਰ ਬਦਲਿਆ। ਹੁਣ ਤਾਂ ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਏਅਰਪੋਰਟ ਨੂੰ ਉਡਾਉਣ ਦੀ ਧਮਕੀ ਵੀ ਆ ਗਈ। ਤੇ ਮੁੱਖ ਮੰਤਰੀ ਸਾਹਿਬ ਟੇਕ ਆਓ ਮੱਥਾ, ਤੁਹਾਡੇ ਕੋਲ ਤੁਹਾਡੀ ਇੰਟੈਲੀਜੈਂਸ ਹੈ, ਤੁਹਾਡੇ ਕੋਲ ਤੁਹਾਡੀ ਫੋਰਸ ਹੈ, ਉਹ ਗੋਲੀਆਂ ਗਿੱਟਿਆਂ ਗੋਡਿਆਂ 'ਚ ਮਾਰਨ ਨੂੰ ਪੁਲਿਸ ਬਹੁਤ ਹੈ, ਉਹ ਇਨਕਾਊਂਟਰ ਕਰਨ ਨੂੰ ਬਹੁਤ ਹੈ।
ਤੇ ਇੱਥੇ ਅਜੇ ਤੱਕ ਫੜੇ ਨਹੀਂ ਗਏ ਬੰਦੇ। ਤੇ ਉਧਰ ਸੈਂਟਰ ਪੰਜਾਹ ਕਿਲੋਮੀਟਰ ਕੇ ਦਾਇਰੇ ਮੇ ਕਬਜ਼ਾ ਹਮਾਰਾ, ਮਤਲਬ ਹਾਂ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦਾ ਖੇਤਰ ਸਾਡੇ ਕੰਟਰੋਲ 'ਚ, ਘਟਨਾ ਜੋ ਮਰਜ਼ੀ ਵਾਪਰੀ ਜਾਣ। ਤੇ ਕੁਝ ਧਿਰਾਂ ਇਸ ਘਟਨਾ ਤੋਂ ਫਿਕਰਮੰਦੀ 'ਚ ਨੇ ਕਿ ਲਗਾਤਾਰ ਇਹ ਮਾਹੌਲ ਸਿਰਜ ਕੇ ਕੇਂਦਰੀ ਏਜੰਸੀਆਂ ਕਿਤੇ ਪੂਰਾ ਕੰਟਰੋਲ ਆਪਣੇ ਹੱਥ 'ਚ ਲੈਣ ਦੀ ਤਿਆਰੀ 'ਚ ਤਾਂ ਨਹੀਂ ਕਿ ਉਹਦੇ ਰਾਹੀਂ ਪੱਕੀ ਸੀਆਈਡੀ ਤੁਹਾਡੇ ਸਿਰਾਂ ਤੇ ਬਿਠਾ ਦਈਏ, ਪੱਕਾ ਕੰਟਰੋਲ ਤੁਹਾਡੇ ਸਿਰਾਂ ਤੇ ਬਿਠਾ ਦਈਏ, ਸੰਗਤ ਦੇ ਮਨ 'ਚ ਕੋਈ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਤਾਂ ਨਹੀਂ, ਤੇ ਕਿਸੇ ਧਿਰ ਨੂੰ ਇਹ 'ਚੋਂ ਕੋਈ ਰਾਜਨੀਤਿਕ ਫਾਇਦਾ ਹੁੰਦਾ ਤਾਂ ਨਹੀਂ ਨਿਕਲਦਾ ਆਉਂਦੀਆਂ ਚੋਣਾਂ ਤੱਕ ਇਹ ਮਾਹੌਲ ਬਣਾ ਕੇ ਕਿ ਲਓ ਜੀ ਅਸੀਂ ਉਹ ਬਚਾਇਆ, ਕਿਉਂਕਿ ਚਾਰ ਦਿਨਾਂ ਦੀ ਜੰਗ ਦੇ ਦੌਰਾਨ ਵੀ ਕੁਝ ਅਜਿਹੇ ਬਿਆਨੀਏ ਸਾਹਮਣੇ ਆਏ ਸੀ। ਸੋ ਇਸ ਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ ਕਿ ਕੀ ਇਹ ਮਾਮਲਾ ਉਧਰ ਨੂੰ ਤਾਂ ਨਹੀਂ ਲੈ ਕੇ ਜਾਇਆ ਜਾ ਰਿਹਾ। ਸੋ ਇੱਕ ਪਾਸੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ SGPC ਤੇ ਪੰਜਾਬ ਸਰਕਾਰ ਆਹਮੋ ਸਾਹਮਣੇ, ਜਦੋਂ ਕਿ ਮੰਨਿਆ ਜਾ ਰਿਹਾ ਕਿ SGPC ਇਹ ਤਾਂ ਕਹਿ ਰਹੀ ਆ ਕਿ ਅਸੀਂ ਤੁਹਾਨੂੰ ਵੀ ਸੱਦਾਂਗੇ, ਕੇਂਦਰ ਨੂੰ ਵੀ ਸੱਦਾਂਗੇ, ਬਾਕੀ ਸੂਬਿਆਂ ਸਰਕਾਰਾਂ ਨੂੰ ਸੱਦਾਂਗੇ। ਅਗਲੇ ਕਹਿੰਦੇ ਭਾਈ ਪਹਿਲਾਂ ਧਾਰਮਿਕ ਸੰਸਥਾਵਾਂ ਨੂੰ ਸੱਦ ਲਓ, ਤੁਸੀਂ ਹਰਿਆਣੇ ਦੀ ਕਮੇਟੀ ਨਾਲ ਤਾਲਮੇਲ ਨਹੀਂ ਕਰ ਰਹੇ, ਤੁਸੀਂ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਨੰਦੇੜ ਸਾਹਿਬ ਨਾਲ ਹੀ ਤਾਲਮੇਲ ਕਰ ਰਹੇ, ਤੁਸੀਂ ਦਿੱਲੀ ਕਮੇਟੀ ਨਾਲ ਹੀ ਤਾਲਮੇਲ ਕਰ ਰਹੇ। ਸੋ ਆਪਸੀ ਤਾਲਮੇਲ ਤਾਂ ਹੋਵੇ, ਥੋੜਾ ਟਕਰਾਅ ਹੋਵੇ, ਜੋ ਮਰਜ਼ੀ ਹੋਵੇ। ਸੋ ਇਸ ਨੂੰ ਲੈ ਕੇ SGPC ਤੇ ਵੀ ਸਵਾਲ ਹੋ ਰਹੇ ਨੇ ਤੇ ਦੂਏ ਪਾਸੇ ਧਮਕੀਆਂ ਭਰੀਆਂ ਆ ਰਹੀਆਂ ਈਮੇਲ ਕਰਕੇ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ 'ਚ ਵੀ ਹੈ ਤੇ ਮੁੱਖ ਮੰਤਰੀ ਸਾਹਿਬ ਮੱਥਾ ਟੇਕ ਕੇ ਆਪਣੇ ਆਪ ਨੂੰ ਇਸ ਮਾਮਲੇ ਦੇ ਉੱਤੇ ਕਹਿ ਰਹੇ ਨੇ ਅਸੀਂ ਬਹੁਤ ਚਾਰਜੋਈ ਕਰ ਰਹੇ ਹਾਂ, ਪਰ ਜਨਾਬ ਹੋਇਆ ਕੁਛ ਨਹੀਂ, ਇਸ ਲਈ ਸਵਾਲ ਇਹ ਵੀ ਵੱਡਾ ਖੜਾ ਹੈ। ਮਾਮਲਾ ਤਾਂ ਇੱਕ ਹੋਰ ਬਹੁਤ ਗੰਭੀਰ ਹੁੰਦਾ ਜਾ ਰਿਹਾ ਜੀ। SGPC ਲਈ ਇੱਕ ਨਵੀਂ ਚੁਣੌਤੀ ਖੜੀ ਹੋ ਗਈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ, sukhbirbadal ਲਈ ਵੀ ਕਿ ਵੀ ਪੰਜ ਮੈਂਬਰੀ ਕਮੇਟੀ ਨੇ ਗਿਆਰਾਂ ਅਗਸਤ ਨੂੰ ਇਜਲਾਸ ਰੱਖ ਲਿਆ ਤੇ ਉਹ ਇਜਲਾਸ ਰੱਖਿਆ ਤੇਜਾ ਸਿੰਘ ਸਮੁੰਦਰੀ ਹਾਲ 'ਚ। ਉਹ ਤੇਜਾ ਸਿੰਘ ਸਮੁੰਦਰੀ ਹਾਲ ਜਿਹਦੇ ਵਿੱਚ ਸ਼੍ਰੋਮਣੀ akalidal ਬਾਦਲ ਧਿਰ ਵੀ ਬਾਰਾਂ ਅਪ੍ਰੈਲ ਨੂੰ ਆਪਣਾ ਇਜਲਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਚੁੱਕੀ ਹੈ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ ਸੱਤ ਮੈਂਬਰੀ ਸੀ, ਜਿਹ ਚੋਂ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਕਿਨਾਰੇ ਹੋ ਗਏ ਸੀ, ਉਸ ਪੰਜ ਮੈਂਬਰੀ ਕਮੇਟੀ ਦਾ ਕਹਿਣਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ, ਉਹਨਾਂ ਦੇ ਆਦੇਸ਼ਾਂ ਅਨੁਸਾਰ, ਦੋ ਦਸੰਬਰ ਨੂੰ ਆਏ ਫੈਸਲੇ ਅਨੁਸਾਰ ਅਸੀਂ ਇਹ ਭਰਤੀ ਮੁਹਿੰਮ ਚਲਾਈ ਤੇ ਭਰਤੀ ਮੁਹਿੰਮ ਤੋਂ ਬਾਅਦ ਅਸੀਂ ਉਹ ਡੈਲੀਗੇਟਾਂ ਦੀ ਚੋਣ ਸ਼ੁਰੂ ਕੀਤੀ, ਜਿਹਦੇ ਵਿੱਚ ਹੁਣ ਜ਼ਿਲ੍ਹਾ ਪੱਧਰ ਦੇ ਉੱਤੇ ਬਲਾਕ ਪੱਧਰੀ ਪਹਿਲਾਂ, ਫਿਰ ਜ਼ਿਲ੍ਹਾ ਪੱਧਰੀ ਤੇ ਹੁਣ ਉਹਦੇ ਵਿੱਚ ਸਟੇਟ ਪੱਧਰੀ ਡੈਲੀਗੇਟ ਚੁਣੇ ਜਾ ਰਹੇ ਨੇ। ਤੇ ਫਿਰ ਇਹਨਾਂ ਦਾ ਸਭ ਦਾ ਸਾਂਝਾ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ 'ਚ ਸਟੇਟ ਪੱਧਰੀ ਇਜਲਾਸ ਜਦੋਂ ਹੋਏਗਾ, ਉਹ ਸੂਬੇ ਇਜਲਾਸ ਗਿਆਰਾਂ ਅਗਸਤ ਨੂੰ ਹੋਣਾ ਤੈਅ ਕੀਤਾ ਤੇ ਉਸ ਦਿਨ ਕਹਿੰਦੇ ਜੀ ਇਹ ਇੱਕ ਨਵਾਂ akalidal ਸੁਰਜੀਤ ਹੋ ਜਾਏਗਾ। ਹੁਣ ਇਹ ਇਸ ਨੂੰ ਸ਼੍ਰੋਮਣੀ akalidal ਦੀ ਭਰਤੀ ਦੇ ਨਾਂ ਤੇ ਕਹਿ ਰਹੇ ਨੇ ਕਿ ਸ਼੍ਰੋਮਣੀ akalidal, ਇੱਥੋਂ ਹੀ ਸਵਾਲ ਸ਼ੁਰੂ ਹੋਣਾ ਉਸ ਦਿਨ ਜਦੋਂ ਪ੍ਰਧਾਨ ਚੁਣਿਆ ਜਾਣਾ, ਕਮੇਟੀ ਬਣਨੀ ਹੈ, ਉੱਥੋਂ ਹੀ ਸਵਾਲ ਸ਼ੁਰੂ ਹੋਣਾ ਚੋਣ ਨਿਸ਼ਾਨ ਦਾ, ਤਕੜੀ ਚੋਣ ਨਿਸ਼ਾਨ ਦਾ, ਉੱਥੋਂ ਹੀ ਸਵਾਲ ਸ਼ੁਰੂ ਹੋਣਾ ਦਫ਼ਤਰ ਦਾ।
ਉੱਥੋਂ ਹੀ ਸਮੁੱਚੇ ਢਾਂਚੇ ਦਾ ਤੇ ਸਾਰੀ ਪ੍ਰਕਿਰਿਆ ਦਾ। ਜਿੱਥੇ ਇਹ ਸਵਾਲ ਖੜਾ ਹੋਣਾ, ਉਸ ਤੋਂ ਪਹਿਲਾਂ ਵੱਡਾ ਸਵਾਲ ਇਜਲਾਸ ਨੂੰ ਲੈ ਕੇ ਖੜਾ ਹੋ ਗਿਆ। ਬੇਸ਼ੱਕ ਪੰਜ ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ ਅਸੀਂ ਗਿਆਰਾਂ ਅਗਸਤ ਨੂੰ ਇਹ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰਾਂਗੇ। ਇਹਦੇ ਲਈ ਉਹ ਕਹਿੰਦੇ ਅਸੀਂ ਸ਼੍ਰੋਮਣੀ ਕਮੇਟੀ ਤੱਕ ਪਹੁੰਚ ਅਪਰੋਚ ਕਰ ਰਹੇ ਹਾਂ, ਚਿੱਠੀ ਦੇ ਕੇ ਆਉਣਗੇ, ਮਨਜ਼ੂਰੀ ਲੈਣਗੇ ਕਿ ਉੱਥੇ ਹੋਵੇ। ਵੈਸੇ ਪੰਜ ਅਗਸਤ ਨੂੰ ਉੱਥੇ ਇਹਨਾਂ ਨੇ ਆਪਣਾ ਵੀ ਵਿਸ਼ੇਸ਼ ਇਜਲਾਸ SGPC ਨੇ ਸੱਦਿਆ, ਪਰ ਉਹ ਤਾਂ ਗਿਆਰਾਂ ਅਗਸਤ ਨੂੰ ਹੈ। ਹੁਣ ਕੀ SGPC ਇਹ ਥਾਂ ਦੇਣ ਤੋਂ ਟਾਲਾ ਵੱਟ ਜੂਗੀ? ਕੀ ਬਹਾਨਾ ਲਾਊਗੀ ਕਿ ਇੱਥੇ ਕੋਈ ਹੋਰ ਪ੍ਰਕਿਰਿਆ ਖੜੀ ਹੈ? ਜਿਵੇਂ ਫਤਿਹਗੜ੍ਹ ਸਾਹਿਬ ਕਹਿੰਦੇ ਟਰੈਕਟਰ ਲਾਤੇ ਸੀ ਜੀ, ਹਾਲ ਨਹੀਂ ਵਰਤਣ ਦਿੱਤਾ ਜੀ, ਉਹ ਬੜਾ ਰੌਲਾ ਪੈ ਗਿਆ ਸੀ, ਹੈਨਾ? ਕੀ ਇੱਥੇ ਇਜਲਾਸ ਕਰਾਉਣ ਤੋਂ ਜੇ ਸ਼੍ਰੋਮਣੀ ਕਮੇਟੀ ਕਿਨਾਰੇ ਹੁੰਦੀ ਹੈ, ਕੀ ਇਹਦੇ ਨਾਲ ਅਕਾਲੀ ਦਲ ਨਵੀਂ ਬਦਖੋਹੀ ਖੱਟ ਲੂਗਾ? ਬਾਦਲ ਤੇ ਬਾਦਲ ਪਰਿਵਾਰ ਦੇ ਲਈ ਨਵੇਂ ਤਾਨੇ ਮਿਹਣਿਆਂ ਨੂੰ ਥਾਂ ਹੋ ਜਾਏਗੀ, ਜਾਂ ਉਹ ਵੱਡਾ ਦਿਲ ਦਿਖਾਉਣਗੇ ਕਿ ਬਈ ਹਾਂ, ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੈ, ਜੋ ਰਾਜਨੀਤਿਕ ਫੈਸਲਾ ਹੋਊਗਾ ਉਹ ਦੇਖਾਂਗੇ, ਜਦੋਂ ਰਾਜਨੀਤਿਕ ਮੈਦਾਨ 'ਚ ਟੱਕਰਾਂਗੇ ਜਦ ਹੀ ਜਦ ਦੇਖਾਂਗੇ, ਪਰ ਅਸੀਂ ਇਸ ਪ੍ਰਕਿਰਿਆ 'ਚ ਰੋੜਾ ਨਹੀਂ ਬਣਾਂਗੇ। ਜੇ ਇਹ ਸੂਝ-ਬੂਝ ਦਿਖਾਉਣਗੇ ਸ਼ਾਇਦ ਇਹ ਉਹਨਾਂ ਦੇ ਲਈ ਪਲੱਸ ਪੁਆਇੰਟ ਹੋਵੇ। ਸੋ ਪਰ SGPC ਅਜੇ ਦੁਵਿਧਾ 'ਚ ਕਹਿੰਦੇ ਕਿ ਅਜੇ ਉਹਨਾਂ ਕੋਲ ਵੀ ਲਿਖਤੀ ਕੋਈ ਆਇਆ ਨਹੀਂ, ਪਰ ਉਹ ਤੋਂ ਪਹਿਲਾਂ ਹੀ ਹੱਥ ਪੈਰ ਜਦੋਂ ਉਹਨਾਂ ਦੇ ਫੁੱਲਣ ਲੱਗ ਪਏ ਕਿ ਕਰੀਏ ਤਾਂ ਕੀ ਕਰੀਏ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਟਕਰਾਅ ਤਾਂ ਨਹੀਂ ਹੁੰਦਾ। ਤੇ ਇਸ ਚੋਣ ਤੋਂ ਬਾਅਦ ਹੀ ਇਹ ਵੀ ਸੰਭਾਵਨਾ ਹੈ ਕਿ ਇਹ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਧਿਰ ਚੁਣੀ ਜਾਵੇ, ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਉਹ ਚੋਂ ਪ੍ਰਧਾਨ ਬਣ ਕੇ ਵੀ ਨਿਕਲੇ ਆਉਣ, ਤੇ ਇਹ ਪਹਿਲੀ ਚੋਣ ਤਰਨ ਤਾਰਨ ਦੀ ਲੜੀ ਜਾਏਗੀ। ਕਹਿੰਦੇ ਤਰਨ ਤਾਰਨ ਜਿਮਨੀ ਚੋਣ ਇਹ ਨਵੇਂ ਅਕਾਲੀ ਦਲ ਵੱਲੋਂ ਪਹਿਲੀ ਚੋਣ ਵੀ ਹੋਏਗੀ, ਉਹਦੇ ਉੱਤੇ ਵੀ ਫਿਰ ਸਭ ਦੀ ਨਜ਼ਰ ਹੋਏਗੀ ਕਿ ਕਹਾਣੀ ਕਿੱਧਰ ਨੂੰ ਜਾਣੀ ਹੈ। ਚਲੋ ਨਜ਼ਰ ਦੀ ਜੇ ਗੱਲ ਹੈ, ਨਜ਼ਰ ਤਾਂ ਸਾਰਿਆਂ ਤੇ, ਸਾਰਿਆਂ ਦੀ ਜਗਦੀਪ ਧਨਖੜ ਹੋਰਾਂ ਤੇ ਵੀ ਲੱਗੀ ਹੋਈ ਹੈ। ਉਪ ਰਾਸ਼ਟਰਪਤੀ, ਰਾਜ ਸਭਾ ਦੇ ਮੁਖੀ, ਤੇ ਜੀ ਅਚਾਨਕ ਕੱਲ ਸ਼ਾਮ ਨੂੰ ਅਸਤੀਫਾ ਦੇ ਗਏ। ਕਾਰਨ ਕਹਿੰਦੇ ਕਿਸੇ ਨੂੰ ਸਮਝ ਨਹੀਂ ਆਇਆ। ਵੈਸੇ ਕਹਿੰਦੇ ਕਿ ਧਨਖੜ ਹੋਰੀਂ ਪਿਛਲੇ ਦਿਨਾਂ ਤੋਂ ਕਿਸਾਨੀ ਦੇ ਪੱਖ 'ਚ ਬੋਲਣ ਲੱਗ ਪਏ ਸੀ, ਕੁਝ ਸਵਾਲ ਕਰਨ ਲੱਗ ਪਏ ਸੀ, ਦੇਰ ਨਾਲ ਹੀ ਸੀ। ਪਹਿਲਾਂ ਤਾਂ ਉਹਦੇ ਉਹਦੇ ਮਾਨ ਲਏ ਸਰਕਾਰ ਦੇ, ਕੇਂਦਰ ਦੇ, bjp ਦੇ, ਸੰਘ ਦੇ ਫਾਰਮੂਲਿਆਂ ਤਹਿਤ ਸਾਰਾ ਕੁਝ ਕੀਤਾ। ਪੱਛਮੀ ਬੰਗਾਲ 'ਚ ਬਤੌਰ ਰਾਜਪਾਲ ਹੁੰਦਿਆਂ ਜੋ ਰੰਗ ਦਿਖਾਇਆ ਸਭ ਨੂੰ ਪਤਾ ਹੈ। ਇੱਕ ਪਾਸੇ ਸ਼ਵੇਤ ਮਲਿਕ ਦੀ ਤਾਰੀਫ ਹੁੰਦੀ ਹੈ, ਦੂਸਰੇ ਪਾਸੇ ਹੈਂ ਜਗਦੀਪ ਧਨਖੜ ਹੋਰਾਂ ਨੂੰ ਸਵਾਲ ਹੁੰਦੇ ਨੇ। ਪਰ ਹੁਣ ਕਹਿੰਦੇ ਕਿ ਵੀ ਉਹਨਾਂ ਨੇ ਪਤਾ ਨਹੀਂ ਇਸ ਲਈ ਕਿ ਕੱਲ੍ਹ ਨੂੰ ਮੈਂ ਰਿਟਾਇਰਮੈਂਟ ਦੀ ਜ਼ਿੰਦਗੀ ਜਦੋਂ ਆਪਣੇ ਭਾਈਚਾਰੇ 'ਚ ਵਿਚਰਨਾ ਹੈ, ਸਾਰੀ ਉਮਰ ਮੇਰੇ ਤੇ ਦਾਗ ਲੱਗਿਆ ਰਹੂਗਾ, ਇਸ ਲਈ ਦਾਗ ਧੋ ਜਾਵਾਂ, ਤਾਂ ਕਹਿੰਦੇ ਕਿ ਸਖਤ ਫੈਸਲਾ ਲੈ ਕੇ ਚੱਕੋ ਅਸਤੀਫਾ ਜੀ, ਮੈਂ ਤਾਂ ਦੇਤਾ। ਪਰ ਕੁਝ ਕਹਿੰਦੇ ਕਿ ਨਹੀਂ, ਹੋ ਸਕਦਾ ਪ੍ਰਧਾਨ ਮੰਤਰੀ ਇੱਕ ਫੋਨ ਕਰਨ ਤੇ ਮੰਨ ਜਾਣੇ, ਤੇ ਅਨਮੋਲ ਗਗਨ ਮਾਨ ਮੰਨ ਗਈ ਤਾਂ ਕੀ ਪਤਾ ਧਨਖੜ ਸਾਹਿਬ ਵੀ ਮੰਨ ਜਾਣ ਕਹਿੰਦੇ। ਪਰ ਕਹਿੰਦੇ ਨਾਰਾਜ਼ਗੀ ਦੇ ਕਾਰਨ ਲੱਭੇ ਜਾ ਰਹੇ ਸੀ। ਕਹਿੰਦੇ ਕੁੱਲ ਮਿਲਾ ਕੇ ਜ਼ਿਆਦਾਤਰ ਕਾਰਨ ਚ ਜੇਪੀ ਨੱਡਾ ਨਜ਼ਰ ਆ ਰਹੇ ਨੇ। ਪਿਛਲੇ ਦਿਨੀ ਜਦੋਂ ਪਹਿਲੀ ਬੈਠਕ ਹੋਈ, ਉਹਦੇ ਵਿੱਚ ਜਦੋਂ ਇਹ ਫੈਸਲਾ ਹੋ ਰਿਹਾ ਸੀਗਾ ਕਿ ਆਪਾਂ ਮਿਸ਼ਨ ਸਿੰਦੂਰ ਨੂੰ ਲੈ ਕੇ ਜੇ ਚਰਚਾ ਕਰਾਉਣੀ ਹੈ ਤਾਂ ਕਿਵੇਂ ਕਰਾਉਣੀ ਹੈ, ਤੇ ਪਹਿਲੀ ਬੈਠਕ 'ਚ ਕੋਈ ਫੈਸਲਾ ਨਹੀਂ ਹੋਇਆ। ਦੂਸਰੀ ਬੈਠਕ ਰੱਖ ਲਈ। ਦੂਸਰੀ ਬੈਠਕ ਦੇ ਵਿੱਚ ਜੇਪੀ ਨੱਡਾ ਜੀ ਆਏ ਨਹੀਂ।
ਤੇ ਕਹਿੰਦੇ ਜੀ ਉਹਨਾਂ ਦੇ ਨਾਂ ਆਉਣ ਤੋਂ ਬਾਅਦ ਕੋਈ ਫੈਸਲਾ ਹੋਇਆ ਨਹੀਂ। ਪਰ ਰਾਜ ਸਭਾ ਦੇ ਵਿੱਚ ਧਨਖੜ ਨੇ ਐਲਾਨ ਕਰਤਾ ਕਿ ਨੌਂ ਘੰਟੇ ਦੇ ਉੱਤੇ ਬਹਿਸ ਹੋ ਗਈ ਜੀ। ਉਹ ਤੋਂ ਕਹਿੰਦੇ ਜੇਪੀ ਨੱਡਾ ਹੋਰੀ ਨਾਰਾਜ਼ ਸੀ, ਚਲਦੀ ਬਹਿਸ 'ਚ ਖੜਗੇ ਨਾਲ ਬਹਿਸਣ ਲੱਗ ਪਏ ਤੇ ਖੜਗੇ ਹੋਰਾਂ ਨੂੰ ਕਹਿਣ ਲੱਗ ਪਏ ਜੋ ਬੋਲਣਾ ਬੋਲੀ ਜਾਓ। ਇਹ ਜੇਪੀ ਨੱਡਾ ਹੋਰਾਂ ਨੇ ਰਾਜ ਸਭਾ 'ਚ ਮਤਲਬ ਕਿ ਮੁਖੀ ਉਪ ਰਾਸ਼ਟਰਪਤੀ ਦੇ ਹੁੰਦਿਆਂ, ਜਗਦੀਪ ਧਨਖੜ ਦੇ ਹੁੰਦਿਆਂ ਇਹ ਕਹਿਤਾ ਕਿ ਜੋ ਬੋਲਣਾ ਤੁਸੀਂ ਬੋਲੀ ਜਾਓ, ਤੁਹਾਡਾ ਕਿਹੜਾ ਕੋਈ ਰਿਕਾਰਡ ਹੋਣਾ, ਰਿਕਾਰਡ ਤਾਂ ਸਿਰਫ ਮੇਰਾ ਹੋਊਗਾ। ਜਦੋਂ ਕਿ ਇਹ ਗੱਲ ਕਹਿਣ ਦਾ ਅਧਿਕਾਰ ਕਿ ਕਿਹਦਾ ਰਿਕਾਰਡ ਕਰਨਾ ਤੇ ਕਿਹਦਾ ਨਹੀਂ ਕਰਨਾ, ਕਿੰਨਾ ਕਰਨਾ ਤੇ ਕਿੰਨਾ ਨਹੀਂ ਕਰਨਾ, ਇਹ ਅਧਿਕਾਰ ਖੇਤਰ ਜਗਦੀਪ ਧਨਖੜ ਦਾ। ਜਗਦੀਪ ਧਨਖੜ ਹੋਰੀ ਕਹਿੰਦੇ ਕਿ ਜੇਪੀ ਨੱਡਾ ਨੂੰ ਉਸ ਸਮੇਂ ਟੋਕ ਤਾਂ ਨਹੀਂ ਸਕੇ, ਪਰ ਕਹਿੰਦੇ ਕਿ ਉਹ ਇਸ ਗੱਲ ਨੂੰ ਆਪਣਾ ਅਪਮਾਨ ਮੰਨ ਗਏ ਹੈ ਜਾਂ ਉਹ ਲਗਾਤਾਰ ਹੁੰਦੀ ਤੋਹੀਨ ਨੂੰ ਸਮਝ ਗਏ ਕਿ ਜੇਪੀ ਨੱਡਾ ਹੋਰੀ ਉਹਨਾਂ ਨੂੰ ਇਸ ਤਰ੍ਹਾਂ ਕਰ ਰਹੇ ਨੇ, ਤਾਂ ਕਹਿੰਦੇ ਅਸਤੀਫਾ ਦੇ ਗਏ। ਪਰ ਕੁਝ ਰਾਜਨੀਤਿਕ ਨੂੰ ਸਮਝਣ ਵਾਲੀ ਤਰ੍ਹਾਂ ਕਹਿੰਦੀਆਂ ਇਕੱਲਾ ਜੇਪੀ ਨੱਡਾ ਵਾਲਾ ਮਸਲਾ ਨਹੀਂ ਹੋ ਸਕਦਾ, ਮਸਲਾ ਕੁਝ ਹੋਰ ਹੈ। ਉਹ ਮਸਲਾ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ। ਚਲੋ ਇਹ ਆਉਂਦੇ ਸਮੇਂ 'ਚ ਗੱਲ ਸਾਫ਼ ਹੋ ਜਾਏਗੀ, ਪਰ ਇਹ ਤੀਸਰੇ ਉਪ ਰਾਸ਼ਟਰਪਤੀ ਨੇ ਜਾਂ ਤੀਸਰੇ ਰਾਜ ਸਭਾ ਦੇ ਮੁਖੀ ਨੇ ਜਿਨ੍ਹਾਂ ਨੇ ਇੰਜ ਅਸਤੀਫਾ ਦਿੱਤਾ ਹੈ। ਬੀਬੀ ਗਿਰੀ ਹੋਰੀ ਵੀਹ ਜੁਲਾਈ ਉੱਨੀ ਸੌ ਉਣਹੱਤਰ ਨੂੰ ਅਸਤੀਫਾ ਦੇ ਗਏ ਸੀ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ। ਆਰ ਵੈਂਕਟਰਮਨ ਚੌਵੀ ਜੁਲਾਈ ਉੱਨੀ ਸੌ ਸਤਾਸੀ ਨੂੰ ਅਸਤੀਫਾ ਦੇ ਗਏ ਸੀਗੇ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ। ਜਗਦੀਪ ਧਨਖੜ ਹੋਰੀ ਹੈ ਇੱਕੀ ਜੁਲਾਈ ਵੀਹ ਸੌ ਪੱਚੀ ਨੂੰ ਅਸਤੀਫਾ ਦੇ ਗਏ। ਸੋ ਤਿੰਨ ਰਾਸ਼ਟਰਪਤੀ ਨੇ ਹੁਣ ਤੱਕ ਜਿਨ੍ਹਾਂ ਨੇ ਇੰਜ ਵਿੱਚ ਵਿਚਾਲੇ ਆਪਣਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਅਸਤੀਫਾ ਦਿੱਤਾ, ਪਰ ਤਿੰਨਾਂ ਦਾ ਕਨੈਕਸ਼ਨ ਕਮਾਲ ਦਾ ਹੈ। ਜੁਲਾਈ ਮਹੀਨਾ, ਪਹਿਲਿਆਂ ਨੇ ਵੀਹ ਜੁਲਾਈ ਨੂੰ, ਦੂਏ ਨੇ ਚੌਵੀ ਜੁਲਾਈ ਨੂੰ ਤੇ ਤੀਸਰੇ ਨੇ ਇੱਕੀ ਜੁਲਾਈ ਨੂੰ। ਸੋ ਇਹ ਜੁਲਾਈ ਮਹੀਨੇ 'ਚ ਔਰ ਵੀਹ ਵਾਲੀ ਲਾਈਨ ਦੇ ਵਿੱਚ ਹੀ ਆ ਕੇ ਅਸਤੀਫੇ ਦੇਣੇ, ਇਹ ਵੀ ਕੋਈ ਸਬੱਬ ਹੈ ਜਾਂ ਕੀ ਹੈ? ਪਰ ਜੀ ਧਨਖੜ ਉਹਨਾਂ ਦਾ ਅਸਤੀਫਾ ਅਜੇ ਨਾ ਪ੍ਰਵਾਨ ਹੈ, ਨਾ ਉਹਦੇ ਤੇ ਕੋਈ ਗੱਲ ਹੈ, ਪਰ ਅੰਦਰ ਬਹੁਤ ਕੁਝ bjp ਦੇ ਧੁਖ ਰਿਹਾ ਇਸ ਮਸਲੇ ਨੂੰ ਲੈ ਕੇ। ਬਹੁਤ ਬਹੁਤ ਸ਼ੁਕਰੀਆ।